ਆ ਜਾ ਭਰਾ, ਆ ਜਾ, ਤੂੰ ਤਾਂ ਸਰਵਣ ਪੁੱਤਰ ਆ ਯਾਰ। ਅੱਜ ਸਰਵਣ ਪੁੱਤਰ ਨਹੀਂ ਮਿਲਦੇ ਅੱਜ ਕੱਲ੍ਹ। ਆਪਾਂ ਇੱਥੇ ਹੁਣ ਦੇਖੋ ਇੰਨਾ ਚੰਗਾ ਕੰਮ ਹੋ ਰਿਹਾ ਨਾ, ਇੱਥੇ ਕੋਈ ਭੀੜ ਨਹੀਂ, ਪਰ ਜੇ ਇੱਥੇ ਹੁਣੀ ਉੱਥੇ ਰੋਡ ਤੇ ਲੜਾਈ ਹੋਣੀ ਸ਼ੁਰੂ ਹੋ ਜਾਵੇ ਤੇ ਮਾਂ ਭੈਣ ਦੀਆਂ ਗਾਲਾਂ ਨਿਕਲਣੀ ਸ਼ੁਰੂ ਹੋ ਜਾਣ, ਤੁਸੀਂ ਦੇਖੋ ਇੱਥੇ ਕਿਵੇਂ ਇਕੱਠ ਪੈਂਦਾ। ਸਭ ਤੋਂ ਪਹਿਲਾਂ ਦਾਨ ਆਪਣੇ ਘਰੋਂ ਸ਼ੁਰੂ ਹੁੰਦਾ। ਜੇ ਤੁਹਾਡੇ ਰਿਸ਼ਤੇਦਾਰੀ 'ਚ, ਗੁਆਂਢ 'ਚ ਕੋਈ ਮਰੀਜ਼ ਪਿਆ ਤੇ ਤੁਸੀਂ ਬਾਹਰ ਦਾਨ ਕਰਦੇ ਫਿਰਦੇ ਹੋ, ਕੋਈ ਫਾਇਦਾ ਨਹੀਂ। ਹੁਣ ਇਹਨਾਂ ਦਾ ਬੱਚਾ ਪਰਸੋਂ ਜੋ ਕੰਡੀਸ਼ਨ ਸੀ, ਜੇ ਪੈਸੇ ਨਾ ਦਿੰਦੇ, ਇਲਾਜ ਨਾ ਹੁੰਦਾ ਤਾਂ ਉਹਦੀ ਡੈਥ ਹੋ ਜਾਂਦੀ। ਮੈਂ ਤਾਂ ਇਹ ਕਹਿਣਾ ਹੁੰਦਾ ਕਿ ਯਾਰ ਜੇ ਕਿਸੇ ਨੂੰ ਕੋਈ ਤੋਹਫਾ ਦੇਣਾ ਨਾ ਜ਼ਿੰਦਗੀ 'ਚ, ਤਾਂ ਸਭ ਤੋਂ ਕੀਮਤੀ ਅਨਮੋਲ ਤੋਹਫਾ ਕੋਹੀਨੂਰ ਹੀਰਾ ਹੈਗਾ, ਦੁਆਵਾਂ ਦਾ ਤੋਹਫਾ। ਜੇ ਭਾਈ ਕੋਈ ਵੀ ਸੇਵਾ ਕਰਨਾ ਆਂਦਾ ਚਾਹੁੰਦਾ, ਇੱਥੇ ਆਓ, ਸਿੱਧੀ ਸੇਵਾ ਕਰੋ। ਸਿੱਧੀ ਨਹੀਂ ਕਰਨੀ, ਜਾ ਕੇ ਹਸਪੀਟਲ ਜਮ੍ਹਾਂ ਕਰਾ ਦਿਓ। ਹਸਪੀਟਲ ਵੀ ਆਪਣੀ ਮਰਜ਼ੀ ਦਾ ਤੁਸੀਂ ਚੁਣ ਲਓ। ਇਸ ਤੋਂ ਜ਼ਿਆਦਾ ਸਾਫ਼ ਸੁਥਰਾ ਤੇ ਪਾਰਦਰਸ਼ੀ ਤਰੀਕਾ ਮੈਨੂੰ ਨਹੀਂ ਲੱਗਦਾ ਕਿ ਦੁਨੀਆ 'ਚ ਕੋਈ ਹੋਰ ਹੋ ਸਕਦਾ। ਤੁਹਾਡਾ ਕੀ ਬਾਪੂ ਜੀ?
ਮੇਰਾ ਪੁੱਤਰ ਦਵਾਈ ਮੈਂ ਲੈਣੀ ਹੈ।
ਤੁਸੀਂ ਕਦੋਂ ਤੋਂ ਦਵਾਈ ਲੈ ਰਹੇ ਹੋ ਉੱਥੋਂ?
ਹੋ ਗਿਆ ਮਹੀਨਾ ਪਹਿਲਾਂ ਲਈ ਸੀ ਤੇ 15 ਦਿਨ ਪਹਿਲਾਂ ਲਈ ਸੀ।
ਅੱਛਾ, ਕਾਹਦੀ ਤੁਹਾਡੀ ਦਵਾਈ?
ਨਹੀਂ, ਉਹ ਮੇਰੇ ਘਰ ਦੀ ਦੀ ਉਹਨਾਂ ਨੂੰ ਗੰਠੀਆ ਦੀ ਤਕਲੀਫ, ਬੜਾ ਫਰਕ ਹੈ, ਤੁਹਾਡੀ ਦਵਾਈ ਚੱਲ ਰਹੀ ਹੈ।
ਕੀ ਹੋਇਆ ਉਹਨਾਂ ਨੂੰ? ਵਾਹਿਗੁਰੂ ਵਾਹਿਗੁਰੂ।
ਮਾਲਕੀ ਤੁਹਾਡੀ ਕਿਰਪਾ, ਲੰਬੀ ਉਮਰਾਂ ਕਰੇ ਸਾਰੇ ਸੱਚੇ ਪਾਤਸ਼ਾਹ ਇਹਨਾਂ ਨੂੰ ਮਹਾਰਾਜ ਬਾਬਾ ਜ਼ਿਆਦਾ ਦਵੇ ਤੇ ਸਾਡੇ ਗਰੀਬਾਂ ਦੀਆਂ ਮਦਦ ਕਰੇ।
ਕੋਈ ਸਭ ਲਈ ਅਰਦਾਸ ਕਰਿਓ ਇਹ ਨੌਜਵਾਨ ਜਿਹੜੇ ਇੱਥੇ। ਬਸ ਬਸ, ਵਾਹਿਗੁਰੂ ਵਾਹਿਗੁਰੂ, ਅਸੀਸਾਂ ਦਿਓ ਇਹਨਾਂ ਨੂੰ। ਆਜੋ ਭੈਣੇ, ਤੁਸੀਂ ਇੱਧਰ ਆ ਜਾਓ, ਇੱਧਰ ਆ ਜਾਓ। ਜਿਹੜੇ ਡੋਨਰ ਨੇ ਸਾਰੇ ਇੱਧਰ ਆ ਜਾਓ, ਜਿਹੜੇ ਡੋਨਰ ਨੇ ਇੱਧਰ ਆ ਜਾਓ। ਤੁਸੀਂ ਬੈਠੋ ਆਂਟੀ, ਤੁਸੀਂ ਬੈਠੋ, ਤੁਹਾਡੀ ਕਰਾਣੇ ਸਕੈਨ ਕਰਾਣੇ। ਤੁਹਾਡਾ ਪੁੱਤ ਕਿੱਥੇ ਨਾਲ? ਆ ਜਾ ਪੁੱਤ, ਆ ਜਾ ਭਰਾ, ਆ ਜਾ, ਤੂੰ ਤਾਂ ਸਰਵਣ ਪੁੱਤਰ ਆ ਯਾਰ। ਅੱਜ ਸਰਵਣ ਪੁੱਤਰ ਨਹੀਂ ਮਿਲਦੇ ਅੱਜ ਕੱਲ੍ਹ। ਅੱਜ ਕੱਲ੍ਹ ਆਪਣੀ ਮਾਂ ਨੂੰ, ਮਾਂ ਤੇ ਜਿਹੜਾ ਹੱਥ ਚੁੱਕਦਾ ਉਹਨੂੰ ਦੇਖ ਕੇ ਤਾਂ ਲੋਕ ਬਹੁਤ ਗਾਲਾਂ ਕੱਢਦੇ ਨੇ, ਪਰ ਜਿਹੜਾ ਆਪਣੀ ਮਾਂ ਦੀ ਸੇਵਾ ਕਰਦਾ ਉਹਨੂੰ ਸ਼ਾਬਾਸ਼ੀ ਘੱਟ ਮਿਲਦੀ ਹੈ। ਕਿਉਂਕਿ ਸਾਡੇ ਸਮਾਜ ਨੂੰ ਨਾ ਕਲੇਸ਼ ਦੇਖਣ ਦੀ ਆਦਤ ਪੈ ਗਈ ਹੈ। ਸਾਡੀਆਂ ਅੱਖਾਂ ਨੂੰ ਜਦੋਂ ਤੱਕ ਰੋਡ ਤੇ ਵੀ ਆਪਾਂ ਇੱਥੇ ਹੁਣ ਦੇਖੋ ਇੰਨਾ ਚੰਗਾ ਕੰਮ ਹੋ ਰਿਹਾ ਨਾ, ਇੱਥੇ ਕੋਈ ਭੀੜ ਨਹੀਂ, ਪਰ ਜੇ ਇੱਥੇ ਹੁਣੀ ਉੱਥੇ ਰੋਡ ਤੇ ਲੜਾਈ ਹੋਣੀ ਸ਼ੁਰੂ ਹੋ ਜਾਵੇ ਤੇ ਮਾਂ ਭੈਣ ਦੀਆਂ ਗਾਲਾਂ ਨਿਕਲਣੀ ਸ਼ੁਰੂ ਹੋ ਜਾਣ, ਤੁਸੀਂ ਦੇਖੋ ਇੱਥੇ ਕਿਵੇਂ ਇਕੱਠ ਪੈਂਦਾ।
ਹਾਂਜੀ ਹਾਂ, ਸਾਰੇ ਇਕੱਠ ਹੋ ਜਾਂਦੇ ਨਾਲ ਹੀ।
ਐਗਜ਼ਾਮਪਲ ਕਹਿੰਦੇ ਹੋ, ਮੈਂ ਦਿਖਾ ਵੀ ਸਕਦਾ।
ਨਹੀਂ ਨਹੀਂ, ਹੈਗਾ ਜੀ, ਦੇਖਦੇ ਹਾਂ, ਬਿਲਕੁਲ ਬਿਲਕੁਲ, ਇਹ ਸੱਚ ਹੈ ਜੀ।
ਸੱਚ ਹੈ? ਰੋਡ ਤੇ ਕਿਸੇ ਦੇ ਰਿਕਸ਼ੇ ਵਾਲੇ ਦੇ ਚਪੇੜਾਂ ਪੈਂਦੀਆਂ ਹੋਣ, ਕੋਈ ਗੱਡੀ ਵਾਲਾ ਗਾਲਾਂ ਕੱਢਦਾ ਹੋਵੇ, ਤੇ ਮੇਲਾ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਇੱਥੇ ਰੋਜ਼ ਸ਼ਾਮ ਨੂੰ ਇੰਨਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੇਵਾ ਹੁੰਦੀ, ਇੱਥੇ ਮੇਲਾ ਨਹੀਂ ਲੱਗਦਾ।
ਮੈਂ ਸਰ ਜੀ ਤੁਹਾਡੀ ਵੀਡੀਓ ਦੇਖਦਾ ਹੁੰਦਾ।
ਹਾਂ, ਤੁਸੀਂ ਆਪਣੀ ਮਾਂ ਦੀ ਸੇਵਾ ਕਰ ਰਹੇ ਹੋ, ਇਹਦੇ ਲਈ ਤੁਹਾਨੂੰ ਬਹੁਤ ਬਹੁਤ ਸ਼ਾਬਾਸ਼ੀ। ਤੁਸੀਂ ਕਿੱਥੋਂ ਆਏ ਹੋ?
ਅਸੀਂ ਬਰਨਾਲੇ।
ਮੈਂ ਬਰਨਾਲੇ।
ਬਰਨਾਲੇ ਤੋਂ ਆਏ ਹੋ ਸਪੈਸ਼ਲੀ।
ਹਾਂਜੀ,
ਸਰ, ਇੱਕ
ਤੁਹਾਡੀ ਮਾਤਾ ਜੀ ਨੂੰ ਕੈਂਸਰ ਹੈ।
ਮੈਂ ਤੁਹਾਡੀ ਵੀਡੀਓ
ਮੇਰੀ
ਵਾਹਿਗੁਰੂ।
ਦੇਖਦਾ ਜੀ, ਡੇਲੀ ਦੇਖਦਾ ਜੀ।
ਬੇਨਤੀ, ਇੱਕ ਮੇਰੀ ਬੇਨਤੀ, ਅਸੀਂ ਪਹਿਲਾਂ ਇੱਥੇ ਲੁਧਿਆਣੇ ਰਹਿੰਦੇ ਸੀਗੇ, ਬਟ ਇਹਦੇ ਨਾ ਐਕਸੀਡੈਂਟ ਜਦੋਂ ਹੋਇਆ ਸੀ, ਉਸ ਤੋਂ ਬਾਅਦ ਅਸੀਂ ਚਲੇ ਗਏ ਸੀਗੇ ਬਰਨਾਲੇ ਤੇ ਇਹਦਾ ਕੰਮ ਚੱਲ ਉੱਥੇ ਹੋ ਜਾਊਗਾ, ਪਰ ਉੱਥੇ ਜਾ ਕੇ ਇਹਨਾਂ ਨੂੰ ਨਹੀਂ ਸੈੱਟ ਬੈਠਾ ਗਾ। ਹੁਣ ਬਰਨਾਲੇ ਰਹਿ ਰਹੇ ਕਿਰਾਏ 'ਤੇ।
ਕੋਈ ਨਹੀਂ ਮਾਤਾ, ਤੁਸੀਂ ਘਬਰਾਓ ਨਹੀਂ, ਤੁਹਾਡੀ ਮਦਦ ਕਰਾਂਗੇ। ਇਹਨਾਂ ਦੀ ਕਿੰਨੇ ਦੀ ਸਕੈਨ ਡਾਕਟਰ ਨੇ 14,000 ਦੀ ਦੱਸੀ, ਕੋਈ ਗੱਲ ਕਰਾ ਦਿੰਦੇ ਸੀ, ਤੁਹਾਡੀ ਕਰਾ ਦਿੰਦੇ। ਇਹਨਾਂ ਦੇ ਨਾਲ ਇੱਕ ਹੋਰ ਰਿਲੇਟਿਵ ਭਾਜੀ ਸੀ, ਬੁਲਾਉਂਗੇ? ਤੁਹਾਡੇ ਬੱਚੇ ਦਾ ਕੀ ਨਾਮ ਹੈ ਜੀ?
ਹਰਸਿਮਰਤ ਸਿੰਘ ਜੀ।
ਤੇ ਤੁਹਾਡੀਆਂ ਕਿਡਨੀਆਂ ਕਦੋਂ ਤੋਂ ਖਰਾਬ ਹੈ?
ਮੈਨੂੰ 2 ਸਾਲ ਹੋ ਗਏ ਜੀ।
ਤੇ ਬੱਚੇ ਦੀ ਉਮਰ?
12।
12। ਹਰਸਿਮਰਤ ਸਿੰਘ। ਤੁਸੀਂ ਦੇਖੋ ਇਹ ਭਾਈ ਸਾਹਿਬ ਦੀਆਂ ਕਿਡਨੀਆਂ ਖਰਾਬ ਹੈ ਜੀ ਪਿਛਲੇ 2 ਸਾਲਾਂ ਤੋਂ। ਇਹ ਮੈਂ ਅੱਜ ਲਾਈਵ ਐਗਜ਼ਾਮਪਲ ਤਾਂ ਦਿਖਾ ਰਿਹਾ ਕਿ ਬਹੁਤ ਜਾਣੇ ਸਾਨੂੰ ਪੁੱਛਦੇ ਨੇ ਕਿ ਤੁਹਾਡੀ NGO ਕੰਮ ਕਿਵੇਂ ਕਰਦੀ। ਮੈਂ ਤੁਹਾਨੂੰ ਵੀਡੀਓ 'ਚ ਲੈ ਸਕਦਾ? ਮੈਂ ਸਿਰਫ ਸ਼ਾਬਾਸ਼ੀ ਐਪਰੀਸ਼ੀਏਟ ਹੀ ਕਰਨਾ। ਮੈਂ ਰਿਸ਼ਤੇਦਾਰ ਬਹੁਤ ਦੇਖੇ ਨੇ, ਪਰ ਮੈਨੂੰ ਲੱਗਦਾ ਕਿ ਰਿਸ਼ਤੇਦਾਰ ਅਸਲ 'ਚ ਸਭ ਤੋਂ ਪਹਿਲਾਂ ਦਾਨ ਆਪਣੇ ਘਰੋਂ ਸ਼ੁਰੂ ਹੁੰਦਾ। ਜੇ ਤੁਹਾਡੇ ਰਿਸ਼ਤੇਦਾਰੀ 'ਚ, ਗੁਆਂਢ 'ਚ ਕੋਈ ਮਰੀਜ਼ ਪਿਆ ਤੇ ਤੁਸੀਂ ਬਾਹਰ ਦਾਨ ਕਰਦੇ ਫਿਰਦੇ ਹੋ, ਕੋਈ ਫਾਇਦਾ ਨਹੀਂ।
ਇਹ ਭਾਈ ਸਾਹਿਬ ਮੇਰੇ ਕੋਲ ਪਰਸੋਂ ਆਏ ਸੀਗੇ। ਇਹ ਕਹਿੰਦੇ ਮੇਰੇ ਸਾਲਾ ਸਾਹਿਬ ਨੇ, ਸਾਲਾ ਸਾਹਿਬ ਨੇ ਤੁਹਾਡੇ, ਸਾਂਢੂ ਸਾਹਿਬ, ਇਹ ਸਾਂਢੂ ਸਾਹਿਬ ਨੇ। ਤੁਸੀਂ ਦੇਖੋ, ਇਹਨਾਂ ਦੀ ਆਪ ਦੀ ਕਿਡਨੀਆਂ ਖਰਾਬ ਹੈ, ਹੱਥ ਰੁਕਿਆ ਹੋਇਆ। ਇਹਨਾਂ ਦਾ 12 ਸਾਲ ਦਾ ਬੇਟਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹਸਪੀਟਲ। ਇਹਨਾਂ ਕੋਲ ਜਿੰਨੇ ਪੈਸੇ ਸੀ ਰਿਸ਼ਤੇਦਾਰੀ 'ਚ ਵੱਧ ਚੜ੍ਹ ਕੇ ਇਹਨਾਂ ਨੇ ਲੱਖ ਰੁਪਏ ਆਪਣੇ ਬੱਚੇ ਤੇ ਲਾਤਾ। ਉਹ ਵੀ ਇਹ ਭਾਈ ਸਾਹਿਬ ਨੇ ਪੈਸੇ ਇਕੱਠੇ ਕਰਾਏ ਇਹਨਾਂ ਦੇ। ਚਲੋ ਇਹ ਕੰਮਕਾਰ ਕਰਦੇ ਨੇ, ਇਹਨਾਂ ਨੇ ਇੱਧਰੋਂ ਉੱਧਰੋਂ ਇਕੱਠੇ ਕਰਾਏ। ਹੁਣ ਇਹਨਾਂ ਦਾ ਬੱਚਾ ਪਰਸੋਂ ਜੋ ਕੰਡੀਸ਼ਨ ਸੀ, ਜੇ ਪੈਸੇ ਨਾ ਦਿੰਦੇ, ਇਲਾਜ ਨਾ ਹੁੰਦਾ ਤਾਂ ਉਹਦੀ ਡੈਥ ਹੋ ਜਾਂਦੀ। 20,000 ਰੁਪਇਆ ਹੁਣ ਤੱਕ ਇੱਥੋਂ Ek Zaria ਵੱਲੋਂ ਡੋਨਰ ਇਹਨਾਂ ਨੂੰ ਦੇ ਕੇ ਗਏ। ਅੱਜ ਜਿਹੜੇ ਡੋਨਰ ਖੜੇ ਨੇ ਉਹ ਇਹ ਸਾਰੇ ਨੇ। ਹੁਣ ਮੈਂ ਇੱਕ ਲਾਈਵ ਜਿਹੜੀ ਐਗਜ਼ਾਮਪਲ ਦਿਖਾ ਰਿਹਾ ਕਿ Ek Zaria FOUNDATION ਕੰਮ ਕਿਵੇਂ ਕਰਦੀ ਹੈ। ਕੰਮ ਇਦਾਂ ਕਰਦੀ ਹੈ ਕਿ ਪਰਸੋਂ ਜਦੋਂ ਅਸੀਂ ਇੱਥੋਂ ਚੱਲੇ ਸੀ, ਇਹ ਭਾਈ ਸਾਹਿਬ ਸਾਡੇ ਕੋਲ ਆਏ, ਸਾਡਾ ਬੱਚਾ ਐਡਮਿਟ ਹੈ। ਅਸੀਂ ਡਾਕਟਰ ਨਾਲ ਗੱਲ ਕੀਤੀ, ਡਾਕਟਰ ਕਹਿੰਦੇ ਕਿ ਬੱਚਾ ਬਹੁਤ ਸੀਰੀਅਸ ਹੈ, ਇਹ ਕਿਤੇ ਸ਼ਿਫਟ ਨਹੀਂ ਹੋ ਸਕਦਾ, ਲੁਧਿਆਣੇ ਦੇ ਪ੍ਰਾਈਵੇਟ ਹਸਪਤਾਲ ਐਡਮਿਟ ਹੈ। ਬਾਈ ਜੀ 10,000 ਰੁਪਏ ਤਾਂ ਉੱਥੇ ਐਂ ਮੁੱਕਦਾ, ਜਿਵੇਂ ਕਹਿ ਲਓ ਕਿ ਘੰਟਿਆਂ ਦੇ ਵਿੱਚ ਵੀ, ਮੈਂ ਜ਼ਿਆਦਾ ਕਹਿ ਰਿਹਾ, ਮਿੰਟਾਂ ਦੇ ਵਿੱਚ 10,000 ਉੱਠਦਾ। ਪਰ 10,000 ਰੁਪਏ ਤਾਂ ਇਕੱਠਾ ਕਰਨ ਨੂੰ ਸਾਡੀ ਤਸੱਲੀ ਹੋ ਜਾਂਦੀ ਪੂਰੀ। 20,000 ਦੀ ਇਹਨਾਂ ਦੀ ਹੈਲਪ ਹੋਈ ਹੈ। ਅੱਜ ਫੇਰ ਡੋਨਰ ਆਏ ਨੇ, ਆਜੋ ਕਿੱਕ ਕਰਕੇ ਆਜੋ ਬੇਟਾ। ਤੁਸੀਂ ਕਿੱਥੋਂ ਆਏ ਹੋ?
ਸਰ ਸ਼ਿਮਲਾਪੁਰੀ ਤੋਂ।
ਤੁਸੀਂ ਦੋਨੋਂ ਸੇਵਾ
ਬ੍ਰਦਰ ਹੈ।
ਹਾਂਜੀ ਭੈਣ ਜੀ, ਹਾਂਜੀ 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 ਹਾਂਜੀ।
ਕਰਨਾ ਹੈ, ਪਹਿਲੀ ਵਾਰੀ ਆਏ?
ਯੈਸ।
ਤੁਸੀਂ ਇਹਨਾਂ ਨੂੰ ਪੈਸੇ ਦੇਣਾ। ਆਪ ਦਿਖਾਇਓ ਵੀਡੀਓ ਆਪਣੇ ਬੱਚੇ ਦੀ। ਤੁਸੀਂ ਇਹਨਾਂ ਦੇ ਬੱਚੇ ਦੀ ਕੰਡੀਸ਼ਨ ਦੇਖੋ ਕਿ ਬੱਚਾ ਇੰਨਾ ਸੀਰੀਅਸ ਹੈ ਇਹਨਾਂ ਦਾ ਬੱਚਾ।
ਸਰ ਨਹੀਂ, ਮੈਂ ਇੱਦਾਂ ਹੀ ਦੇ ਦਿੱਤੇ।
ਦੇ ਦਿਓ, ਦੇ ਦਿਓ, ਦੇ ਦਿਓ। ਤੁਸੀਂ ਕਿੱਦਾਂ ਜੁੜੇ ਸੇਵਾ ਨਾਲ?
ਅਸੀਂ ਤੁਹਾਡੀ ਵੀਡੀਓ ਦੇਖ ਰਹੇ ਜੀ, ਮੇਰੇ ਮੈਨੇਜਰ ਸਾਹਿਬ ਵੀ ਆ ਜੀ
ਵੀਡੀਓ ਦੇਖ ਕੇ। ਬਹੁਤ ਧੰਨਵਾਦ।
ਪਹਿਲੇ
ਤੁਹਾਡੇ ਕੋਲੇ, ਚੇਤਨ ਜੀ।
ਅੱਛਾ ਅੱਛਾ, ਧੰਨਵਾਦ।
ਫਸਟ ਜੋਬ ਸੀ, ਫਿਰ ਫਾਦਰ ਕਹਿੰਦੇ ਕਿ ਅੱਧੀ ਅੱਧੀ ਸੈਲਰੀ, ਅੱਧੀ
ਇਹ ਫਸਟ ਟਾਈਮ ਜੀ।
ਵਾਹ ਵਾਹ, ਅੱਧੀ ਸੈਲਰੀ, ਵਾਹ ਵਾਹ।
ਸੈਲਰੀ। ਹਾਂਜੀ।
ਇੱਥੇ ਲੋਕ 10ਵਾਂ ਹਿੱਸਾ ਨਹੀਂ ਦਿੰਦੇ, ਤੁਸੀਂ ਅੱਧੀ ਸੈਲਰੀ ਦੇਤੀ। ਵਾਹ, ਪਹਿਲੀ ਲਾਈਫ ਦੀ ਜੌਬ ਹੈ।
ਫਸਟ ਜੋਬ ਸੀ ਲਾਈਫ ਦੀ ਪਹਿਲੀ। ਹਾਂਜੀ।
ਵਾਹਿਗੁਰੂ। ਆਹ ਦੇਖੋ, ਇਹਨਾਂ ਦਾ ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਹਦੇ ਵਾਸਤੇ ਅਰਦਾਸ ਵੀ ਕਰਿਓ ਇਹ ਬੱਚਾ ਠੀਕ ਹੋ ਜਾਵੇ। ਬਾਕੀ ਇਹ ਰਿਸ਼ਤੇਦਾਰੀ ਨੂੰ ਮੈਂ ਮੇਨ ਸਲਾਮ ਕਰਦਾ ਰਹਿੰਦਾ। ਬਾਪੂ ਜੀ ਦੇਖੋ, ਅੱਧੀ ਸੈਲਰੀ ਆਪਣੀ, ਅੱਧੀ ਤਨਖਾਹ ਡੋਨੇਟ ਕਰਕੇ ਚੱਲੇ ਨੇ। ਇਹਨਾਂ ਵਾਸਤੇ ਅਸੀਸ ਮੰਗਿਓ,
ਅੰਕਲ ਜੀ, ਰੋਣਾ ਨਹੀਂ ਹੈਗਾ ਜੀ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਦੇਖੋ ਜੀ ਸਾਡਾ ਇੱਕ ਛੋਟਾ।
ਇਹਨਾਂ ਵਾਸਤੇ ਅਸੀਸ ਮੰਗਿਓ। ਇਹ ਵੀਡੀਓ ਦਿਖਾ ਕੇ ਤੁਹਾਨੂੰ ਇਹ ਦਿਖਾਣਾ ਮੈਂ ਕਿ ਇੱਕ ਆਹ ਮਾਤਾ ਬੈਠੀ ਦੇਖੋ, ਬਰਨਾਲੇ ਤੋਂ ਆਏ ਨੇ, ਕੈਂਸਰ ਹੈ, ਪੈਟ ਸਕੈਨ ਜੋਗੇ ਪੈਸੇ ਹੈ ਨਹੀਂ ਭਾਈ ਜੀ। ਲੋਕ ਕਹਿੰਦੇ ਨੇ ਨਾ ਮਾਵਾਂ ਜੰਨਤ ਹੁੰਦੀਆਂ ਨੇ, ਜਿਨ੍ਹਾਂ ਦੀਆਂ ਨਹੀਂ ਹੈਗੀਆਂ ਉਹਨਾਂ ਨੂੰ ਮਾਂ ਦੀ ਕਦਰ ਪੁੱਛੋ, ਤੇ ਜਿਨ੍ਹਾਂ ਦੀ ਹੈਗੀਆਂ, ਮੈਂ ਤਾਂ ਇਹ ਕਹਿਣਾ ਹੁੰਦਾ ਕਿ ਯਾਰ ਜੇ ਕਿਸੇ ਨੂੰ ਕੋਈ ਤੋਹਫਾ ਦੇਣਾ ਨਾ ਜ਼ਿੰਦਗੀ 'ਚ, ਤਾਂ ਸਭ ਤੋਂ ਕੀਮਤੀ ਅਨਮੋਲ ਤੋਹਫਾ ਕੋਹੀਨੂਰ ਹੀਰਾ ਹੈਗਾ, ਦੁਆਵਾਂ ਦਾ ਤੋਹਫਾ। ਤੁਹਾਡੀ ਮਾਂ ਦਾ ਜਨਮ ਦਿਨ ਹੈ, ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਹੋ, ਉਹਨੂੰ ਕੀ ਹੀਰਿਆਂ ਦਾ ਸੈੱਟ ਦੇ ਕੇ ਖੁਸ਼ ਕਰੋਗੇ? 5-10 ਹਜ਼ਾਰ ਦੀ, 500 ਦੀ, 100 ਦੀ ਕਿਸੇ ਗਰੀਬ ਦੀ ਮਦਦ ਕਰ ਦਿਓ। ਇਸ ਤੋਂ ਜ਼ਿਆਦਾ ਦੁਆਵਾਂ ਤੇ ਇਸ ਤੋਂ ਕੀਮਤੀ ਤੋਹਫਾ ਕੋਈ ਵੀ ਨਹੀਂ। Thank you ਭਾਜੀ, thank you ਭੈਣੇ, ਤੁਸੀਂ ਆਏ, ਮਹਾਰਾਜ ਤੁਹਾਨੂੰ ਹੋਰ ਦੇਵੇ।
ਠੀਕ ਹੈ ਭਾਈ।
ਆ ਜਾਓ ਜੀ, ਆ ਜਾਓ ਤੁਸੀਂ, ਆ ਜਾਓ। ਤੁਸੀਂ ਕਿੱਥੋਂ ਆਏ ਹੋ ਸਰ?
ਜਗਰਾਉਂ ਤੋਂ ਜੀ।
ਜਗਰਾਉਂ ਤੋਂ। ਤੁਸੀਂ ਕੀ ਕਰਦੇ ਹੋ?
ਸਰ, ਮੈਂ ਕਾਰਪੈਂਟਰ ਦਾ ਕੰਮ ਕਰਦਾ ਜੀ।
ਕਾਰਪੈਂਟਰ ਦਾ ਕੰਮ ਕਰਦੇ ਹੋ। ਤੁਸੀਂ ਪਰਸੋਂ ਵੀ ਆਏ ਸੀ ਸ਼ਾਇਦ।
ਨਹੀਂ ਸਰ, ਮੈਂ ਪਿਛਲੇ ਸੰਡੇ ਆਇਆ ਸੀ, ਤੁਸੀਂ ਮਿਲੇ ਨਹੀਂ।
ਵਾਹ ਯਾਰ, ਵਾਹਿਗੁਰੂ। ਤੁਸੀਂ ਕਿਉਂ ਮਾਇਆ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਆਪਣੀ?
ਹਾਂਜੀ, ਬਸ ਭਾਜੀ, ਲੋੜਵੰਦ ਦੀ ਮਦਦ
ਵਾਹਿਗੁਰੂ। ਤੇ ਅਗਰ ਤੁਸੀਂ ਬੁਰਾ ਨਾ ਉਹਨੂੰ ਪੁੱਛਾਂ, ਤੁਸੀਂ ਕਿੰਨੇ ਕਮਾ ਲੈਂਦੇ ਹੋ ਦਿਹਾੜੀ 'ਚ?
ਜੋ ਵੀ ਭਾਜੀ ਕਮਾ ਰਹੇ ਬਸ 10 ਬੰਦੇ ਲਾ ਲਓ, ਜੋ ਮਰਜ਼ੀ ਲਾ ਲਓ ਬਸ।
ਵਾਹਿਗੁਰੂ ਦੇ ਦਿਓ ਇਹਨਾਂ ਨੂੰ। ਦੇਖੋ ਕਾਰਪੈਂਟਰ ਭਾਜੀ, ਆਸਥਾ ਦੇਖੋ ਲੈ ਬਾਪੂ, ਇਹਨਾਂ ਵਾਸਤੇ ਅਰਦਾਸ ਕਰਿਓ। ਆ ਜਾਓ ਬਾਬੂ ਜੀ, ਆ ਜਾਓ। ਆਪ ਕੈਸੇ ਹੋ, ਕਿੱਥੋਂ ਆਏ ਹੋ ਤੁਸੀਂ?
ਹੈ? ਲਓ ਜੀ, ਇਹ ਕੌਣ ਲੈ ਗਿਆ ਸੇਵਾ, ਤੁਸੀਂ ਕਿ ਪਾਪਾ?
ਪਾਪਾ ਨਹੀਂ, ਮੈਂ ਪੋਤਾ ਮੇਰਾ, ਮੈਂ ਪਟਿਆਲੇ ਤੋਂ ਆਇਆ ਸੀ, ਮੈਂ ਪਟਿਆਲੇ ਤੋਂ ਆਇਆ।
ਅੱਛਾ ਅੱਛਾ, ਦਾਦਾ ਜੀ ਤੁਹਾਡੇ। ਬਹੁਤ ਧੰਨਵਾਦ ਭਾਜੀ, ਬਹੁਤ ਧੰਨਵਾਦ, ਮਾਲਕ ਤੁਹਾਨੂੰ ਹੋਰ ਦੇ। ਆ ਜਾਓ ਬਾਈ ਜੀ, ਆ ਜਾਓ ਤੁਸੀਂ ਵੀ, ਆ ਜਾਓ ਭਾਜੀ, ਤੁਸੀਂ ਵੀ ਆ ਜਾਓ। ਤੁਸੀਂ ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਹੀ ਵੀਰੇ।
ਤੁਸੀਂ ਕਰਦੇ ਹੋ?
ਵੀਰੇ, ਸਾਡਾ ਪਾਣੀ ਦਾ ਆਪਣਾ ਕੰਮ ਆ ਤੇ ਇਹ ਸਾਡੇ ਭੈਣ ਨੇ ਸਾਡੇ ਜਲੰਧਰ ਤੋਂ ਸੇਬ ਭੇਜੀ ਸਪੈਸ਼ਲ ਤੁਹਾਡੇ ਲਈ।
ਲਓ ਜੀ ਲਓ, ਵਾਹਿਗੁਰੂ, ਬਹੁਤ ਅਰਦਾਸਾਂ ਦੁਆਵਾਂ ਉਹਨਾਂ ਨੂੰ। ਆ ਜਾਓ ਭਾਜੀ, ਆ ਜਾਓ, ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ ਦਿਓ ਜੀ ਆਪਣੀ ਮਾਇਆ। ਵਾਹਿਗੁਰੂ, ਬਹੁਤ ਧੰਨਵਾਦ ਬਾਈ ਜੀ। ਆ ਜਾਓ ਬਾਈ ਜੀ, ਆ ਜਾਓ। ਤੁਹਾਡੀ ਇਹਨਾਂ ਦੀ ਵੀ ਕਿੰਨੀ ਹੋ ਗਈ ਟੋਟਲ ਇਹਨਾਂ ਕੋਲ? ਦੇਖੋ 10,000 ਰੁਪਇਆ ਹੋ ਗਿਆ। ਨਹੀਂ ਕਈ ਵਾਰ ਲੱਗਦਾ ਨਾ ਲਿਫਾਫੇ ਜ਼ਿਆਦਾ ਨੇ ਤਾਂ ਸ਼ਾਇਦ ਤਾਂ ਥੋੜ੍ਹੀ ਥੋੜ੍ਹੀ ਸੇਵਾ ਵੀ 10,000 ਰੁਪਏ ਦੇ ਨਾਲ ਉਹਨਾਂ ਦੇ ਸ਼ਾਇਦ ਅੱਜ ਦੀ ਰਾਤ ਨਿਕਲ ਜਾਵੇ, 30,000 ਰੁਪਏ ਸੇਵਾ ਹੋ ਗਈ। ਤਾਂ ਇਹਦੇ ਵਿੱਚ ਦੱਸੋ ਹੁਣ ਆਹ ਮਰੀਜ਼ ਹੈ, ਉਹ ਡੋਨਰ ਹੈ, ਇਹਦੇ ਵਿੱਚ ਸਾਡੀ ਟੀਮ ਦਾ ਕੀ ਲੈਣਾ ਦੇਣਾ ਆ? ਹੁਣ ਇਹ ਸੇਮ ਤਰੀਕੇ ਨਾਲ ਇਸ ਤੋਂ ਪਹਿਲਾਂ ਇਹ ਮਾਤਾ ਜੀ ਦੀ ਮਦਦ ਹੋ ਗਈ, ਇਹਨਾਂ ਦੀ 14,000 ਦੀ ਪੈਟ ਸਕੈਨ ਹੈ, ਲੋਕਾਂ ਨੇ ਇਹਨਾਂ ਦੀ ਵੀ ਮਦਦ ਕਰਤੀ। ਇਹੀ ਤਰੀਕਾ Ek Zaria FOUNDATION ਦੇ ਕੰਮ ਕਰਨ ਦਾ। ਜੇ ਭਾਈ ਕੋਈ ਵੀ ਸੇਵਾ ਕਰਨਾ ਆਉਂਦਾ ਚਾਹੁੰਦਾ, ਇੱਥੇ ਆਓ, ਸਿੱਧੀ ਸੇਵਾ ਕਰੋ, ਸਿੱਧੀ ਨਹੀਂ ਕਰਨੀ ਜਾ ਕੇ ਹਸਪੀਟਲ ਜਮ੍ਹਾਂ ਕਰਾ ਦਿਓ, ਹਸਪੀਟਲ ਵੀ ਆਪਣੀ ਮਰਜ਼ੀ ਦਾ ਤੁਸੀਂ ਚੁਣ ਲਓ। ਇਸ ਤੋਂ ਜ਼ਿਆਦਾ ਸਾਫ਼ ਸੁਥਰਾ ਤੇ ਪਾਰਦਰਸ਼ੀ ਤਰੀਕਾ ਮੈਨੂੰ ਨਹੀਂ ਲੱਗਦਾ ਕਿ ਦੁਨੀਆ 'ਚ ਕੋਈ ਹੋਰ ਹੋ ਸਕਦਾ। ਆਓ ਰਲ ਮਿਲ ਕੇ ਆਪਾਂ ਜਿਹੜੀ ਉਹ ਸੇਵਾ ਨਿਭਾਈਏ ਤੇ ਸੇਵਾ ਕਰੀਏ। ਬਹੁਤ ਬਹੁਤ ਧੰਨਵਾਦ।